ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਇੱਕ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਆਪਾਂ ਅੱਜ ਪਹੁੰਚੇ ਹਾਂ ਮਾਨਸਾ ਤੇ ਮੌੜ ਰੋਡ ਤੇ। ਤੁਹਾਨੂੰ ਐਡਰੈਸ ਕਨਫਰਮ ਕਰਾਵਾਂਗੇ ਬਾਈ ਤੋਂ। ਤੇ ਇਹ ਡੇਅਰੀ ਫਾਰਮਰਾਂ ਵਾਸਤੇ, ਜਿਹੜੇ ਵੀਰ ਖਾਸ ਕਰਕੇ ਮੱਝਾਂ ਰੱਖਦੇ ਆ ਜਾਂ ਛੋਟੇ ਫਾਰਮਾਂ ਵਾਲੇ ਗਾਈਆਂ ਰੱਖਦੇ ਆ, ਉਹਨਾਂ ਵਾਸਤੇ ਗਰਮੀ ਦਾ ਇੱਕ ਤੋਹਫਾ ਹੀ ਹੈ। ਜਿਨ੍ਹਾਂ ਨੇ ਚਾਦਰਾਂ ਪਾ ਰੱਖੀਆਂ ਤੇ ਉਹਦੇ ਵਿੱਚ ਪਸ਼ੂ ਬਿਮਾਰ ਬਹੁਤ ਹੁੰਦੇ ਆ ਗਰਮੀ ਨਾਲ, ਤੇ ਉਸ ਚੀਜ਼ ਦਾ ਹੱਲ ਹੈ ਬਾਈਆਂ ਕੋਲੇ। ਤੇ ਗਰੀਬ ਤੇ ਮਿਹਨਤੀ ਬੰਦੇ ਆ, ਆਪਦੀ ਮਿਹਨਤ ਕਰਦੇ ਆ ਇਹ, ਤੇ ਤੁਹਾਨੂੰ ਸ਼ੈੱਡ ਬਣਾ ਕੇ ਦਿੰਦੇ ਆ। ਸ਼ੈੱਡ ਕੀ ਇੱਕ ਕਿਸਮ ਦਾ ਇਹ ਠੰਡਾ ਰਹਿਣ ਵਾਸਤੇ ਮਤਲਬ ਤੁਹਾਨੂੰ ਸੀਲਿੰਗ ਹੀ ਹੈ, ਡਾਊਨ ਸੀਲਿੰਗ ਜਿਵੇਂ ਆਪਾਂ ਕਰ ਲੈਣੇ। ਇਹ ਚਾਦਰਾਂ ਦੇ ਉੱਤੇ ਤੁਸੀਂ ਰੱਖ ਸਕਦੇ ਹੋ ਤੇ ਇਹ ਇੱਕ ਏਸੀ ਦਾ ਹੀ ਕੰਮ ਕਰਨਗੇ ਤੁਹਾਡੇ ਪਸ਼ੂਆਂ ਲਈ, ਹਨਾ।
ਬੇਜ਼ਬਾਨ ਪਸ਼ੂਆਂ ਲਈ ਏਸੀ।
ਤੇ ਬਹੁਤ ਸੋਹਣੀ ਚੀਜ਼ ਆ। ਬਾਈ ਦਾ ਐਡਰੈਸ ਵੀ ਕਨਫਰਮ ਕਰਾਵਾਂਗੇ ਤੇ ਰੇਟ ਵੀ ਤੁਹਾਨੂੰ ਦੱਸਾਂਗੇ ਤੇ ਜਾਣਕਾਰੀ ਦੇਵਾਂਗੇ। ਫੋਨ ਨੰਬਰ ਬਾਈ ਦਾ ਚੱਲੂਗਾ। ਤੇ ਦੇਖਣ ਵਾਲੇ ਵੀਰਾਂ ਨੂੰ ਬੇਨਤੀ ਹੈ ਕਿ ਜਿਹੜੇ ਚੈਨਲ ਨੂੰ ਵੇਖ ਰਹੇ ਪਹਿਲੀ ਵਾਰ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ ਜੀ। ਤੇ ਆਪਾਂ ਕਰਦੇ ਹਾਂ ਵੀਡੀਓ ਨੂੰ ਸ਼ੁਰੂ, ਕਰਾਉਣੇ ਆ ਬਾਈ ਜੀ ਨਾਲ ਗੱਲਬਾਤ ਤੇ ਤੁਹਾਨੂੰ ਐਡਰੈਸ ਬਾਈ ਤੋਂ ਪੂਰਾ ਕਨਫਰਮ ਕਰਾਵਾਂਗੇ ਜੀ।
ਦੱਸੋ।
ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਵੀਰੇ।
ਹਾਂਜੀ ਬਾਈ, ਆਪਣਾ ਐਡਰੈਸ ਕਨਫਰਮ ਕਰ ਦਿਓ।
ਐਡਰੈਸ ਇਧਰੋਂ ਜਿਵੇਂ ਆਪਾਂ ਮਾਨਸਾ ਤੋਂ ਆਉਣੇ ਆ, ਇੱਧਰ ਮਾਨਸਾ ਪਹੁੰਚਦੇ ਆ।
ਹਾਂਜੀ, ਪਹਿਲਾਂ ਪਿੰਡ ਕਿਹੜਾ ਬਾਈ ਇਹ?
ਪਿੰਡ ਵੈਸੇ ਤਾਂ ਸੁੱਖਾ ਸਿੰਘ ਵਾਲਾ ਮੇਰਾ ਖਾਸ ਪਿੰਡ, ਤੇ ਭਾਈ ਦੇਸਾ, ਵੈਸੇ ਭਾਈ ਦੇਸੇ ਦੇ ਨਾਂ ਤੇ ਆਈਡੀ ਚੱਲਦੀ ਆ, ਭਾਈ ਦੇਸਾ ਨੇੜੇ ਹੈ, ਜੱਜ ਭਾਈ ਦੇਸਾ ਆਈਡੀ ਹੈ।
ਅੱਛਾ ਜੀ। ਠੀਕ ਹੈ ਬਾਈ। ਠੀਕ ਹੈ ਜੀ।
ਤੇ ਆਪਣੇ ਇੱਧਰ ਮੌੜ ਮੰਡੀ ਆ, ਬਠਿੰਡਾ ਰੋਡ ਆ ਗਿਆ।
ਹਾਂਜੀ, ਠੀਕ ਹੈ ਬਾਈ। ਆਹ ਰੋਡ ਆ ਗਿਆ ਜੀ, ਇਹ ਮੌੜ ਮਾਨਸਾ ਰੋਡ ਦੇ ਉੱਤੇ ਹੈ ਬਾਈ ਦਾ ਟਿਕਾਣਾ। ਸੁੱਖਾ ਸਿੰਘ ਵਾਲਾ ਪਿੰਡ ਆ ਬਾਈ ਦਾ ਤੇ ਭਾਈ ਦੇਸਾ ਪਿੰਡ ਦੇ ਨੇੜੇ ਬਾਈ, ਹਨਾ?
ਹਾਂਜੀ ਹਾਂਜੀ ਹਾਂਜੀ
ਠੀਕ ਹੈ। ਤੇ ਭਾਈ ਦੇਸਾ ਦੇ ਨਾਂ ਤੇ ਬਾਈ ਜੀ ਆਈਡੀ ਹੈ, ਇੰਸਟਾ ਆਈਡੀ ਹੈ ਬਾਈ ਜੀ, ਹਨਾ?
ਹਾਂਜੀ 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 ਮੇਰੀ ਇੰਸਟਾ ਆਈਡੀ ਹੈ।
ਠੀਕ ਹੈ ਬਾਈ ਜੀ। ਹਾਂਜੀ
ਤੇ ਇਹ ਕੋਈ ਲਿਜਾਣ ਦੀ ਪ੍ਰੋਬਲਮ ਨਹੀਂ ਹੈ, ਠੀਕ ਹੈ ਕਿ ਨਹੀਂ?
ਹਾਂਜੀ,
ਕੋਈ ਆਪਾਂ ਨੂੰ ਕਿਸੇ ਗੱਲ ਦੀ ਦਿੱਕਤ ਨਹੀਂ ਹੈ। ਛੱਤਾਂ ਦੇ ਉੱਤੇ ਇਹ ਬਿਲਕੁਲ ਛੱਤਾਂ ਨੇ, ਇਹਨਾਂ ਦੇ ਉੱਤੇ ਆਪਾਂ ਪਲੇਟਾਂ ਵੀ ਲਾ ਸਕਦੇ ਹਾਂ।
ਠੀਕ ਹੈ ਬਾਈ।
ਕਈ ਘਰਾਂ ਨੇ ਪਲੇਟਾਂ ਲਾਈਆਂ ਨੇ।
ਚਾਦਰਾਂ ਬਾਈ ਜੀ, ਹਨਾ?
ਹਾਂ, ਤੇ ਉੱਤੇ ਮਤਲਬ ਕਿ ਉਹ ਜਿਵੇਂ ਫਰਸ਼ ਲਾਉਣਾ ਹੈ, ਆਪਾਂ ਫਰਸ਼ ਦਾ ਵੀ ਕੰਮ ਕਰ ਸਕਦੇ ਹਾਂ, ਕਿਉਂਕਿ ਇਹ ਦਬਦਾ ਨਹੀਂ ਹੈ।
ਚਾਦਰਾਂ ਲਾ ਸਕਦੇ ਉੱਤੇ। ਠੀਕ ਹੈ ਜੀ। ਠੀਕ ਹੈ ਜੀ। ਮਤਲਬ ਇੱਕ ਕਿਸਮ ਦੀ ਬਾਈ ਇਹ ਡਾਊਨ ਸੀਲਿੰਗ ਵਾਲਾ ਕੰਮ ਹੀ ਕਰਨਗੇ, ਹਨਾ, ਜੇ ਥੱਲੇ ਵਾਲੇ ਪਾਸੇ ਲਾਤੀ ਤਾਂ ਆਪਾਂ।
ਫੁੱਟ ਬਾਈ, ਹਾਂ ਹਾਂਜੀ ਹਾਂਜੀ ਇਹ ਫੁੱਟ ਬਾਈ ਫੁੱਟ ਤੋਂ ਤਾਰ ਮਾਰੀ ਹੁੰਦੀ ਹੈ, ਢਾਈ ਤਿੰਨ ਇੰਚੀ ਮੋਟਾ ਹੁੰਦਾ।
ਠੀਕ ਹੈ ਜੀ।
ਠੀਕ ਹੈ ਕਿ ਨਹੀਂ?
ਦੇਖੋ ਦੋਸਤੋ, ਇਹ ਢਾਈ ਤਿੰਨ ਇੰਚੀ ਤੁਹਾਨੂੰ ਮੋਟਾਈ ਬਾਈ ਦੇ ਕਹਿਣ ਦੀ ਗੱਲ ਨਹੀਂ ਹੈ। ਇਹ ਦੇਖੋ, ਤੁਸੀਂ ਆਪ ਦੇਖੋ ਕਿੰਨਾ ਮੋਟਾ ਬਾਈ ਨੇ ਇਹਦੇ ਵਿੱਚ ਸਰਕੰਡਾ ਪਾਇਆ ਹੋਇਆ।
ਤੇ ਆਹ ਪਾਸਾ ਥੱਲੜਾ ਪਾਸਾ ਆਉਂਦਾ ਜੀ।
ਮਿਹਨਤ ਬਹੁਤ ਲੱਗਦੀ ਹੈ ਇਸ ਚੀਜ਼ ਤੇ। ਇਹ ਥੱਲੇ ਵਾਲਾ ਪਾਸਾ ਆ ਗਿਆ ਬਾਈ, ਦੇਖੋ ਸਫਾਈ ਬਹੁਤ ਹੈ।
ਆਹ ਉੱਤੋਂ ਵਾਲਾ ਪਾਸਾ ਹੈ, ਇਹਦੇ ਉੱਤੇ ਆਪਾਂ ਪੰਨੀ ਪਾ ਕੇ, ਕਾਗਜ਼ ਪਾ ਕੇ ਉੱਤੋਂ ਦੀ ਗਾਰਾ ਪਾ ਦਿਓ।
ਠੀਕ ਹੈ ਬਾਈ ਜੀ।
ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਤੇ ਬਿਲਕੁਲ ਏਸੀ ਦਾ ਕੰਮ ਕਰੂਗਾ, ਬੇਜ਼ਬਾਨ ਪਸ਼ੂਆਂ ਲਈ ਏਸੀ।
ਠੀਕ ਹੈ ਬਾਈ।
ਘਰਾਂ ਤੇ ਆਪਾਂ ਯਾਰ ਇੰਨੇ ਪੈਸੇ, ਕਿਸੇ ਨੇ ਦਸ ਲੱਖ ਲਾਇਆ, ਕਿਸੇ ਨੇ ਪੰਜ ਲੱਖ ਤਾਂ ਆਮ ਹੀ ਲਾਇਆ।
ਹਾਂਜੀ ਹਾਂਜੀ ਬਾਈ।
ਮੈਂ ਇਹ ਨਹੀਂ ਕਹਿੰਦਾ ਹੈਗਾ ਵੀ ਮੇਰੇ ਵਿਕਣ, ਪਰ ਨਹੀਂ, ਬੇਜ਼ਬਾਨ ਪਸ਼ੂ ਹੈ, ਇਹਨਾਂ ਖਾਤਰ ਚਾਹੇ ਆਪ ਵੱਢ ਕੇ ਸਰਕੜਾ ਪਾ ਲਓ, ਠੰਡਾ ਤੇ ਰਹੂ ਨਾ।
ਹਾਂ, ਠੀਕ ਹੈ ਜੀ। ਬਿਲਕੁਲ ਬਾਈ, ਬਿਲਕੁਲ।
ਜੇ ਨਹੀਂ ਤੇ ਐਡਰੈਸ ਨੋਟ ਕਰੋ।
ਹਾਂਜੀ ਬਾਈ, ਜਿਹੜਾ ਨਹੀਂ ਕਰ ਸਕਦਾ ਬਾਈ, ਐਡਰੈਸ ਨੋਟ ਕਰ ਲਿਓ ਬਾਈ ਦਾ। ਤੇ ਬਾਕੀ ਫੋਨ ਨੰਬਰ ਬਾਈ ਜੀ ਬੋਲ ਦੇ ਵਿੱਚ।
ਹਾਂ, ਫੋਨ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਅਠਾਸੀ
ਅਠਾਨਵੇਂ ਸੱਤ ਸੌ ਅਠਾਸੀ
ਅਠਾਹਠ ਜ਼ੀਰੋ ਤੀਹ।
ਅਠਾਹਠ ਜ਼ੀਰੋ ਤੀਹ।
ਹਾਂਜੀ,
ਠੀਕ ਹੈ ਬਾਈ ਜੀ। ਤੇ ਬਾਈ ਆਪਣਾ ਨਾਮ ਦੱਸ ਦਿਓ ਜ਼ਰੂਰ।
ਨਾਂ ਆਪਣਾ ਜੱਜ ਹੈ ਜੀ, ਜੱਜ ਭਾਈ ਦੇਸੇ ਦੇ ਨਾਂ ਤੇ ਆਈਡੀ ਆ।
ਅੱਛਾ, ਠੀਕ ਹੈ ਬਾਈ, ਠੀਕ ਹੈ। ਜੱਜ ਭਾਈ ਦੇਸਾ, ਠੀਕ ਹੈ ਬਾਈ।
ਸਪੇਸ ਲਾ ਆ, ਸਪੇਸ ਲਾ ਕੇ ਜੱਜ ਭਾਈ ਦੇਸਾ।
ਠੀਕ ਹੈ ਜੀ ਬਾਈ, ਠੀਕ ਹੈ ਬਾਈ।
ਠੀਕ।
ਤੇ ਇਹ ਆਪਣਾ ਬਾਈ ਇਹਦੀ ਕੀਮਤ ਕੀ ਹੈ ਜੀ?
ਕੀਮਤ ਇਹਦੀ ਊਂ ਤਾਂ ਪੱਚੀ ਰੁਪਏ ਸਕੁਅਰ ਫੁੱਟ ਚੱਲਦੀ ਹੈ।
ਠੀਕ ਹੈ ਜੀ।
ਜਿਹੜਾ ਚਾਦਰਾਂ ਵਾਲਾ ਹੈ, ਸੀਮੈਂਟਡ ਚਾਦਰਾਂ ਨੇ ਜਿਹੜੀਆਂ ਤਪਦੀਆਂ ਨੇ, ਉਹਨਾਂ ਦੇ ਉੱਤੇ ਵੀਹ ਰੁਪਏ ਸਕੁਅਰ ਫੁੱਟ ਚੱਲਦਾ।
ਹਾਂਜੀ, ਠੀਕ ਹੈ ਜੀ।
ਵੈਸੇ ਉਹ ਅਗਲੇ ਦੀ ਮਰਜ਼ੀ ਹੈ ਵੀ ਅਗਲਾ ਪੱਚੀ ਰੁਪਏ ਵਾਲਾ ਵੀ ਪਵਾ ਸਕਦਾ।
ਠੀਕ ਹੈ ਬਾਈ। ਉਹਦਾ ਫਰਕ ਕੀ ਹੈ ਬਾਈ ਜਿਹੜਾ ਵੀਹ ਤੇ ਪੱਚੀ ਵਾਲੇ ਚ?
ਉਹ ਵੀਹ ਚ ਪੱਚੀ ਵਾਲੇ 'ਚ ਫਰਕ ਆ, ਉਹਦੇ 'ਚ ਫੱਟੀ ਨਹੀਂ ਹੁੰਦੀ।
ਅੱਛਾ ਬਾਈ, ਆ ਫੱਟੀ ਨਹੀਂ ਪਾਈ ਹੁੰਦੀ।
ਹਾਂ, ਵੀਹ ਵਾਲੇ 'ਚ ਫੱਟੀ ਨਹੀਂ ਪਾਈ ਹੁੰਦੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ। ਜਿਵੇਂ ਆ ਇਹ ਵੀਹ,
ਹਾਂ, ਇਸ ਇਸੇ ਲੋਟ ਦਾ ਸਪੇਸ ਹੋਊਗਾ, ਮੋਟਾ ਇੰਨਾ ਹੀ ਹੋਊਗਾ।
ਠੀਕ ਹੈ ਬਾਈ, ਯਾਨੀ ਕਿ ਇਹ ਵੀਹ ਰੁਪਏ ਵਾਲਾ ਬਾਈ ਹੈ ਨਾ?
ਠੀਕ ਹੈ ਕਿ ਨਹੀਂ?
ਇਹ ਵੀਹ ਰੁਪਏ ਸਕੁਅਰ ਫੁੱਟ ਵਾਲਾ ਦੋਸਤੋ, ਜਿਹਦੇ ਵਿੱਚ ਫੱਟੀ ਨਹੀਂ ਹੈ।
ਹਾਂਜੀ ਹਾਂਜੀ
ਦੇਖੋ, ਫੁੱਟ ਡੇਢ ਫੁੱਟ ਦੇ ਉੱਤੇ ਮੋਟੀ ਫੱਟੀ ਪਾਈ ਹੈ।
ਹਾਂਜੀ ਹਾਂਜੀ
ਤੇ ਆਹ ਜਿਹੜਾ ਪੱਚੀ ਰੁਪਏ ਸਕੁਅਰ ਫੁੱਟ ਵਾਲਾ, ਇਹਦੇ ਵਿੱਚ ਦੇਖੋ ਤੁਸੀਂ ਤਕਰੀਬਨ ਤਿੰਨ ਇੰਚ ਦੇ ਉੱਤੇ ਬਾਈ ਨੇ ਫੱਟੀ ਪਾਈ ਵੀ ਹੈ ਤੇ ਇੱਕ ਡੇਢ ਫੁੱਟ ਦੇ ਉੱਤੇ ਮੋਟੀ ਫੱਟੀ ਪਾਈ ਹੈ।
ਹਾਂਜੀ। ਬਾਕੀ ਇੱਕ ਸਮੱਸਿਆ ਹੋਰ ਹੈ ਨਾ ਵੀ ਕਿਸੇ ਨੂੰ ਪਹੁੰਚਾਉਣ ਦੀ ਸਮੱਸਿਆ ਹੈ, ਪਹੁੰਚਾਉਣ ਦੀ ਸਾਡੇ ਸਾਧਨ ਵੀ ਲੱਗੇ ਨੇ।
ਹਾਂਜੀ ਹਾਂਜੀ ਹਾਂਜੀ।
ਜੇ ਆਪਣਾ ਸਾਧਨ ਭੇਜਣਾ, ਕੋਈ ਐਜੀ ਡਰਨ ਵਾਲੀ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ ਜੀ,
ਦਸ ਬਾਈ ਚੌੜੀ, ਦਸ ਬਾਈ ਪੰਦਰਾਂ ਦੀ ਪਲੇਟ, ਦਸ ਬਾਈ ਚੌੜੀ ਪਲੇਟ ਟਿਕ ਜਾਂਦੀ ਹੈ ਛੋਟੇ ਹਾਥੀ ਤੇ, ਫੀਟਰ ਰੇੜੇ ਤੇ ਜਾਂ ਪਿਕਅਪ ਗੱਡੀ ਤੇ, ਜਿੰਨੀ ਦੂਰ ਮਰਜ਼ੀ ਲੈ ਸਕਦੇ ਆ।
ਠੀਕ ਹੈ ਬਾਈ। ਹਾਂਜੀ, ਠੀਕ ਹੈ ਜੀ,
ਢਾਈ ਤਿੰਨ ਸੌ ਕਿਲੋਮੀਟਰ ਦੂਰੀ ਤੱਕ ਮੇਰੀਆਂ ਬਾਗ ਜਾ ਚੁੱਕੀਆਂ ਨੇ।
ਠੀਕ ਹੈ ਜੀ, ਠੀਕ ਹੈ ਬਾਈ।
ਠੀਕ ਹੈ, ਜਿੱਥੇ ਮਰਜ਼ੀ ਲੈ ਕੇ ਜਾਓ।
ਮਤਲਬ ਡਿਲੀਵਰੀ ਕਰਦੇ ਹੋ ਬਾਈ ਤੁਸੀਂ, ਹੈ ਨਾ? ਹੋਮ ਡਿਲੀਵਰੀ ਕਰਦੇ ਹੋ।
ਹਾਂਜੀ ਹਾਂਜੀ ਹਾਂ।
ਤੇ ਬਾਈ ਫਿੱਟ ਕਰਕੇ ਆਉਂਦਾ ਬੰਦਾ ਤੁਹਾਡਾ ਜਾਂ ਲਾ ਕੇ ਆਊਗਾ?
ਨਹੀਂ ਜੀ, ਫਿੱਟ ਕਰਨ ਦਾ ਤਾਂ ਵੈਸੇ ਕਿਉਂ ਟਾਈਮ ਨਹੀਂ ਹੈ, ਫਿਰ ਹੋਰ ਦੀਆਂ ਬਣਾ ਕੇ ਦੇਣੀਆਂ।
ਠੀਕ ਹੈ ਬਾਈ, ਠੀਕ ਹੈ,
ਠੀਕ ਹੈ ਕਿ ਨਹੀਂ? ਵੈਸੇ ਐਡੀ ਗੱਲ ਕੋਈ ਨਹੀਂ ਹੁੰਦੀ, ਸਾਰਾ ਤਰੀਕਾ ਅਸੀਂ ਦੱਸ ਕੇ ਇੱਥੋਂ ਤੋਰਦੇ ਹਾਂ।
ਠੀਕ ਹੈ ਬਾਈ, ਠੀਕ ਹੈ।
ਜਿਹੜੀ ਸਮੱਸਿਆ ਉਹਨਾਂ ਨੂੰ ਆਉਣੀ ਹੈ ਨਾ, ਉਹ ਅਸੀਂ ਇੱਥੇ ਸਭ ਸੋਲਵ ਕਰ ਦਿੰਦੇ ਹਾਂ ਉਹ ਸਮੱਸਿਆ।
ਹਾਂਜੀ, ਠੀਕ ਹੈ ਜੀ। ਦੋਸਤੋ, ਫੇਰ ਦੁਬਾਰਾ ਬੇਨਤੀ ਹੈ ਕਿ ਜਿਹੜੇ ਵੀਰ ਪਹਿਲੀ ਵਾਰ ਜੁੜਿਆ ਚੈਨਲ ਦੇ ਨਾਲ, ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਨਾ ਭੁੱਲਣਾ ਜੀ। ਤੇ ਬਾਈ ਦੀ ਆਈਡੀ ਨੋਟ ਕਰ ਲਿਓ। ਤੇ ਤੁਸੀਂ ਦੇਖ ਹੀ ਲਿਆ ਕਿ ਕਿੰਨਾ ਸੋਹਣਾ ਕੰਮ ਹੈ ਬਾਈ ਦਾ, ਤੇ ਸ਼ੇਅਰ ਵੀ ਕਰਿਓ ਵੀਡੀਓ ਨੂੰ।
ਉਹ ਡਿਜ਼ਾਈਨ ਕੰਮ ਆ, ਝੌਂਪੜੀਆਂ ਦਾ ਕੰਮ ਆ, ਵੀਹ ਹਜ਼ਾਰ ਤੋਂ ਲੈ ਕੇ ਸਾਢੇ ਤਿੰਨ ਲੱਖ ਤਾਈਂ ਝੌਂਪੜੀਆਂ ਦਾ ਪ੍ਰੋਜੈਕਟ ਆਪਣਾ।
ਅੱਛਾ, ਝੋਪੜੀਆਂ ਵੀ ਬਣਾਉਣੇ ਹੋ ਬਾਈ ਜੀ?
ਹਾਂ, ਹੁਣ ਇਹ ਚੱਲੀ ਜਾਂਦਾ ਨਾ ਮੇਰਾ।
ਠੀਕ ਹੈ, ਹਾਂ, ਗਰਮੀ ਦਾ ਕਰਕੇ ਬਾਈ ਚੱਲ ਰਿਹਾ ਹੈ ਨਾ ਜ਼ਿਆਦਾ ਸੀਜ਼ਨ ਇਸ ਚੀਜ਼ ਦਾ।
ਹਾਂ, ਇਹ ਚੱਲਦਾ ਹੁਣ।
ਤੇ ਦੋਸਤੋ, ਤੁਸੀਂ ਮੰਗਵਾ ਵੀ ਸਕਦੇ ਹੋ ਇਸ ਚੀਜ਼ ਨੂੰ।
ਇਸ ਦੇ ਵਿੱਚ ਵੀ ਡਿਜ਼ਾਈਨ ਪਵਾ ਸਕਦੇ ਆਪਾਂ, ਜਿੰਨਾ ਡਿਜ਼ਾਈਨ ਪਾਉਣਾ ਹੈ। ਠੀਕ ਹੈ ਨੀ, ਜੋ ਵੀ ਡਿਜ਼ਾਈਨ ਪਾਉਣਾ ਹੈ।
ਠੀਕ ਹੈ ਜੀ। ਜਿਹਨੇ ਛੱਤ ਦੇ ਥੱਲੇ ਵਾਲੇ ਪਾਸੇ ਲਾਉਣਾ ਦਾ ਡਿਜ਼ਾਈਨ ਬਣਵਾ ਸਕਦਾ ਉਹਦਾ, ਹਨਾ?
ਹਾਂ, ਜਿੰਨਾ ਮਰਜ਼ੀ ਡਿਜ਼ਾਈਨ ਪਵਾ।
ਠੀਕ ਹੈ ਬਾਈ।
ਤੇ ਬਹੁਤ ਸੋਹਣੀ ਚੀਜ਼ ਬਣਾਈ ਹੈ। ਤੇ ਆਪਾਂ ਵੀਡੀਓ ਨੂੰ ਜ਼ਿਆਦਾ ਲੰਬੀ ਨਹੀਂ ਕਰਦੇ, ਫੋਨ ਨੰਬਰ ਬਾਈ ਦਾ ਦੇਤਾ ਜੀ, ਕੰਟੈਕਟ ਕਰ ਸਕਦੇ ਹੋ, ਪਰ ਕੰਟੈਕਟ ਉਹੀ ਵੀਰ ਕਰਿਓ ਜਿਹਨੇ ਕੁਝ ਲੈਣਾ ਹੈ, ਹਨਾ? ਤੇ ਕਿਉਂਕਿ ਮਿਹਨਤੀ ਬੰਦਾ ਹੈ, ਪਰੇਸ਼ਾਨ ਨਾ ਵਿਚਾਰੇ ਨੂੰ ਕਰਿਓ। ਤੇ ਵੀਡੀਓ ਨੂੰ ਕਰਾਂਗੇ ਇੱਥੇ ਹੀ ਸਮਾਪਤ, ਮਿਲਾਂਗੇ ਕਿਸੇ ਅਗਲੀ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।